ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਚਿੱਠੀ 'ਚ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਨਵੇਂ ਸਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਦਿਨ ਮੈਂ ਉਹਨਾਂ ਨੂੰ ਚਿੱਠੀ ਲਿਖ ਰਿਹਾ ਔਰ ਪੰਜਾਬ ਦੇ ਹਿੰਦੂ ਸਮਾਜ ਦਾ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹਦੇ ਵੱਲ ਮੈਂ ਉਹਨਾਂ ਦਾ ਧਿਆਨ ਇਸ ਚਿੱਠੀ ਦੇ ਮਾਧਿਅਮ ਨਾਲ ਦਵਾਇਆ ਹੈ। ਪੰਜਾਬ ਦੇ ਅੰਦਰ ਦੋ ਸੌ ਦੇ ਲਗਭਗ ਮੰਦਿਰ ਐਸੇ ਨੇ ਜੋ ਸਿੱਧੇ ਜਾਂ ਅਸਿੱਧੇ ਰੂਪ ਨਾਲ ਇਸ ਵੇਲੇ ਪੰਜਾਬ ਸਰਕਾਰ ਦੇ ਕੰਟਰੋਲ 'ਚ ਨੇ ਔਰ ਉਹਦੇ ਨਾਲ ਨਾਲ ਹੀ ਹਜ਼ਾਰਾਂ ਦੀ ਗਿਣਤੀ 'ਚ ਐਸੇ ਡੇਰੇ ਨੇ ਪੰਜਾਬ ਦੇ ਅੰਦਰ, ਛੋਟੇ ਵੱਡੇ, ਜਿਨ੍ਹਾਂ ਦੇ ਮਹੰਤ ਦੀ ਨਿਯੁਕਤੀ ਪੰਜਾਬ ਸਰਕਾਰ ਨੇ ਆਪਣੇ ਹੱਥ 'ਚ ਲਈ ਹੋਈ ਹੈ ਔਰ ਇੱਕ ਤਰ੍ਹਾਂ ਨਾਲ ਉੱਥੇ ਵੀ ਪੰਜਾਬ ਸਰਕਾਰ ਕੰਟਰੋਲ ਕਰ ਰਹੀ ਹੈ। ਇਹਨਾਂ 'ਚ ਕਾਲੀ ਮਾਤਾ ਪਟਿਆਲੇ ਦਾ ਬਹੁਤ ਇਤਿਹਾਸਿਕ ਮੰਦਿਰ ਵੀ ਹੈ, ਸੰਗਰੂਰ ਦੇ ਕਾਲੀ ਮਾਤਾ ਦਾ ਵੀ ਬੜਾ ਇਤਿਹਾਸਿਕ ਮੰਦਿਰ ਹੈ, ਇੱਥੋਂ ਤੱਕ ਕਿ ਜਲੰਧਰ ਦਾ ਸੋਢਲ ਮੰਦਿਰ ਤੇ ਵੀ ਇਸ ਵੇਲੇ ਸਰਕਾਰ ਕੰਟਰੋਲ ਕਰ ਰਹੀ ਹੈ। ਸੋ ਇਹਨਾਂ ਸਾਰੇ ਮੰਦਿਰਾਂ 'ਚ ਜਿਹੜਾ ਹਿੰਦੂ ਸਮਾਜ ਵੱਲੋਂ ਚੜਾਵਾ ਚੜ੍ਹਦਾ ਹੈ, ਉਹਦੀ ਮੰਦਿਰ ਦੇ ਰੱਖ ਰਖਾਵ, ਧਰਮ ਦੇ ਪ੍ਰਚਾਰ ਤੋਂ ਇਲਾਵਾ ਹੋਰ ਬੜੇ ਸਾਰੇ ਕੰਮਾਂ 'ਚ ਪੈਸਾ ਖਰਚ ਕੀਤਾ ਜਾ ਰਿਹਾ ਹੈ। ਇਸੇ ਪ੍ਰਕਾਰ ਜਿਹੜੇ ਡੇਰੇ ਨੇ, ਮੰਦਿਰ ਨੇ, ਇਹਨਾਂ ਦੀ ਜਿਹੜੀਆਂ ਜ਼ਮੀਨਾਂ ਹੈ, ਉਹਨਾਂ ਨੂੰ ਵੀ ਕਈ ਪ੍ਰਕਾਰ ਨਾਲ ਹੜੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਚੱਲ ਰਹੀਆਂ ਹੈ। ਪਟਿਆਲੇ ਅੰਦਰ ਅਸੀਂ ਦੇਖਿਆ ਜਿਸ ਪ੍ਰਕਾਰ ਦੇ ਨਾਲ ਪਟਿਆਲੇ ਦੇ ਇਤਿਹਾਸਿਕ ਕੇਦਾਰਨਾਥ ਮੰਦਿਰ, ਉਹਦੀ ਸੌ ਏਕੜ ਜ਼ਮੀਨ ਪਹਿਲਾਂ ਸਰਕਾਰ ਨੇ ਪੀਆਰਟੀਸੀ ਨੂੰ ਟ੍ਰਾਂਸਫਰ ਕਰਤੀ ਬੱਸ ਸਟੈਂਡ ਬਣਾਉਣ ਲਈ। ਬੱਸ ਸਟੈਂਡ ਤਾਂ ਬਣਿਆ ਨਹੀਂ, ਹੁਣ ਉਹ ਜ਼ਮੀਨ ਤੇ ਇੰਪਰੂਵਮੈਂਟ ਟਰਸਟ ਕਲੋਨੀ ਕੱਟ ਰਿਹਾ। ਐਸੀਆਂ ਹੋਰ ਕਈ ਪੰਜਾਬ 'ਚ ਘਟਨਾਵਾਂ ਵਾਪਰ ਰਹੀਆਂ। ਸੋ ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਹਿੰਦੂ ਮੰਦਿਰ ਨੇ ਔਰ ਜਿਹੜੇ ਡੇਰੇ ਨੇ, ਉਹਨਾਂ ਨੂੰ ਤੁਰੰਤ ਪੰਜਾਬ ਸਰਕਾਰ ਦੇ ਕੰਟਰੋਲ ਤੋਂ ਮੁਕਤ ਕਰਕੇ ਹਿੰਦੂ ਸਮਾਜ ਨੂੰ ਸੌਂਪੋ। ਲਗਾਤਾਰ ਪੰਜਾਬ ਦੇ ਜਿਹੜੇ ਸੰਤ ਨੇ, ਧਾਰਮਿਕ ਸੰਗਠਨ ਨੇ, ਉਹ ਮੰਗ ਕਰ ਰਹੇ ਨੇ। ਆਮ ਆਦਮੀ ਪਾਰਟੀ ਨੇ ਵਾਅਦਾ ਵੀ ਕੀਤਾ ਸੀ ਕਿ ਅਸੀਂ ਇਸ ਸੰਬੰਧ 'ਚ ਕਾਰਵਾਈ ਕਰਾਂਗੇ ਚੋਣਾਂ ਤੋਂ ਪਹਿਲਾਂ, ਪਰ ਜਿਵੇਂ ਬਾਕੀ ਗਰੰਟੀਆਂ ਭੁਲਾਤੀਆਂ, ਇਹ ਵਾਲਾ ਵਾਅਦਾ ਵੀ ਭੁਲਾਤਾ। ਸੋ ਮੈਂ ਉਹਨਾਂ ਨੂੰ ਅੱਜ ਬੇਨਤੀ ਕੀਤੀ ਹੈ ਕਿ ਅੱਜ ਨਵੇਂ ਸਾਲ ਦਾ ਸ਼ੁਭ ਆਰੰਭ ਹੋ ਰਿਹਾ ਹੈ ਤੇ ਇਸ ਮੌਕੇ ਪੰਜਾਬ ਦੇ ਹਿੰਦੂ ਸਮਾਜ ਦੀ ਬੜੇ ਲੰਬੇ ਸਮੇਂ ਤੋਂ ਜਿਹੜੀ ਮੰਗ ਚੱਲਦੀ ਆ ਰਹੀ ਹੈ ਕਿ ਪੰਜਾਬ ਦੇ ਸਾਰੇ ਜਿਹੜੇ ਧਾਰਮਿਕ ਸਥਾਨ ਜਿਹੜੇ ਸਰਕਾਰ ਦੇ ਕੰਟਰੋਲ 'ਚ ਨੇ, ਉਹਨਾਂ ਨੂੰ ਤੁਰੰਤ ਹਿੰਦੂ ਸਮਾਜ ਨੂੰ ਸੌਂਪਿਆ ਜਾਵੇ ਤਾਂ ਕਿ ਉਹਨਾਂ ਦਾ ਠੀਕ ਰੱਖ ਰਖਾਵ ਹੋਵੇ, ਪੂਰੀ ਮਾਨ ਮਰਿਆਦਾ ਨਾਲ ਉੱਥੇ ਕੰਮ ਹੋਏ ਔਰ ਧਰਮ ਦੇ ਪ੍ਰਚਾਰ 'ਚ ਉਹਨਾਂ ਦੇ ਸਾਧਨਾਂ ਦੀ, ਰਿਸੋਰਸਸ ਦੀ ਵਰਤੋਂ ਹੋ ਸਕੇ। ਸੋ ਇਹ ਬੇਨਤੀ ਮੈਂ ਇਸ ਚਿੱਠੀ ਦੇ ਮਾਧਿਅਮ ਨਾਲ ਮੁੱਖ ਮੰਤਰੀ ਸਾਹਿਬ ਤੋਂ ਕੀਤੀ। ਮੈਂ ਅੱਜ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਨੂੰ ਇੱਕ ਚਿੱਠੀ ਲਿਖੀ ਹੈ, ਜਿਸ ਚਿੱਠੀ 'ਚ ਮੈਂ ਉਹਨਾਂ ਨੂੰ ਬੇਨਤੀ ਕੀਤੀ ਹੈ ਕਿ ਨਵੇਂ ਸਾਲ ਦੋ ਹਜ਼ਾਰ ਚੌਵੀ ਦੇ ਪਹਿਲੇ ਦਿਨ ਮੈਂ ਉਹਨਾਂ ਨੂੰ ਚਿੱਠੀ ਲਿਖ ਰਿਹਾ ਔਰ ਪੰਜਾਬ ਦੇ ਹਿੰਦੂ ਸਮਾਜ ਦਾ ਇੱਕ ਬੜਾ ਇੰਪੋਰਟੈਂਟ ਇਸ਼ੂ ਹੈ ਜਿਹਦੇ ਵੱਲ ਮੈਂ ਉਹਨਾਂ ਦਾ ਧਿਆਨ ਇਸ ਚਿੱਠੀ ਦੇ ਮਾਧਿਅਮ ਨਾਲ ਦਵਾਇਆ ਹੈ। ਪੰਜਾਬ ਦੇ ਅੰਦਰ ਦੋ ਸੌ ਦੇ ਲਗਭਗ ਮੰਦਿਰ ਐਸੇ ਨੇ ਜੋ ਸਿੱਧੇ ਜਾਂ ਅਸਿੱਧੇ ਰੂਪ ਨਾਲ ਇਸ ਵੇਲੇ ਪੰਜਾਬ ਸਰਕਾਰ ਦੇ ਕੰਟਰੋਲ 'ਚ ਨੇ ਔਰ ਉਹਦੇ ਨਾਲ ਨਾਲ ਹੀ ਹਜ਼ਾਰਾਂ ਦੀ ਗਿਣਤੀ 'ਚ ਐਸੇ ਡੇਰੇ ਨੇ ਪੰਜਾਬ ਦੇ ਅੰਦਰ, ਛੋਟੇ ਵੱਡੇ, ਜਿਨ੍ਹਾਂ ਦੇ ਮਹੰਤ ਦੀ ਨਿਯੁਕਤੀ ਪੰਜਾਬ ਸਰਕਾਰ ਨੇ ਆਪਣੇ ਹੱਥ 'ਚ ਲਈ ਹੋਈ ਹੈ ਔਰ ਇੱਕ ਤਰ੍ਹਾਂ ਨਾਲ ਉੱਥੇ ਵੀ ਪੰਜਾਬ ਸਰਕਾਰ ਕੰਟਰੋਲ ਕਰ ਰਹੀ ਹੈ।
ਇਹਨਾਂ 'ਚ ਕਾਲੀ ਮਾਤਾ ਪਟਿਆਲੇ ਦਾ ਬਹੁਤ ਇਤਿਹਾਸਿਕ ਮੰਦਿਰ ਵੀ ਹੈ, ਸੰਗਰੂਰ ਦੇ ਕਾਲੀ ਮਾਤਾ ਦਾ ਵੀ ਬੜਾ ਇਤਿਹਾਸਿਕ ਮੰਦਿਰ ਹੈ, ਇੱਥੋਂ ਤੱਕ ਕਿ ਜਲੰਧਰ ਦਾ ਸੋਢਲ ਮੰਦਿਰ ਤੇ ਵੀ ਇਸ ਵੇਲੇ ਸਰਕਾਰ ਕੰਟਰੋਲ ਕਰ ਰਹੀ ਹੈ। ਸੋ ਇਹਨਾਂ ਸਾਰੇ ਮੰਦਿਰਾਂ 'ਚ ਜਿਹੜਾ ਹਿੰਦੂ ਸਮਾਜ ਵੱਲੋਂ ਚੜਾਵਾ ਚੜ੍ਹਦਾ ਹੈ, ਉਹਦੀ ਮੰਦਿਰ ਦੇ ਰੱਖ ਰਖਾਵ, ਧਰਮ ਦੇ ਪ੍ਰਚਾਰ ਤੋਂ ਇਲਾਵਾ ਹੋਰ ਬੜੇ ਸਾਰੇ ਕੰਮਾਂ 'ਚ ਪੈਸਾ ਖਰਚ ਕੀਤਾ ਜਾ ਰਿਹਾ ਹੈ। ਇਸੇ ਪ੍ਰਕਾਰ ਜਿਹੜੇ ਡੇਰੇ ਨੇ, ਮੰਦਿਰ ਨੇ, ਇਹਨਾਂ ਦੀ ਜਿਹੜੀਆਂ ਜ਼ਮੀਨਾਂ ਹੈ, ਉਹਨਾਂ ਨੂੰ ਵੀ ਕਈ ਪ੍ਰਕਾਰ ਨਾਲ ਹੜੱਪਣ ਦੀਆਂ ਕੋਸ਼ਿਸ਼ਾਂ ਜਿਹੜੀਆਂ ਚੱਲ ਰਹੀਆਂ ਹੈ। ਪਟਿਆਲੇ ਅੰਦਰ ਅਸੀਂ ਵੇਖਿਆ ਜਿਸ ਪ੍ਰਕਾਰ ਦੇ ਨਾਲ ਪਟਿਆਲੇ ਦੇ ਇਤਿਹਾਸਿਕ ਕੇਦਾਰਨਾਥ ਮੰਦਿਰ, ਉਹਦੀ ਸੌ ਏਕੜ ਜ਼ਮੀਨ ਪਹਿਲਾਂ ਸਰਕਾਰ ਨੇ ਪੀਆਰਟੀਸੀ ਨੂੰ ਟ੍ਰਾਂਸਫਰ ਕਰਤੀ ਬੱਸ ਸਟੈਂਡ ਬਣਾਉਣ ਲਈ। ਬੱਸ ਸਟੈਂਡ ਤਾਂ ਬਣਿਆ ਨਹੀਂ, ਹੁਣ ਉਹ ਜ਼ਮੀਨ ਤੇ ਇੰਪਰੂਵਮੈਂਟ ਟਰਸਟ ਕਲੋਨੀ ਕੱਟ ਰਿਹਾ। ਐਸੀਆਂ ਹੋਰ ਕਈ ਪੰਜਾਬ 'ਚ ਘਟਨਾਵਾਂ ਵਾਪਰ ਰਹੀਆਂ। ਸੋ ਮੈਂ ਮਾਨ ਸਾਹਿਬ ਨੂੰ ਬੇਨਤੀ ਕੀਤੀ ਹੈ ਕਿ ਜਿਹੜੇ ਹਿੰਦੂ ਮੰਦਿਰ ਨੇ ਔਰ ਜਿਹੜੇ ਡੇਰੇ ਨੇ, ਉਹਨਾਂ ਨੂੰ ਤੁਰੰਤ ਪੰਜਾਬ ਸਰਕਾਰ ਦੇ ਕੰਟਰੋਲ ਤੋਂ ਮੁਕਤ ਕਰਕੇ ਹਿੰਦੂ ਸਮਾਜ ਨੂੰ ਸੌਂਪੋ। ਲਗਾਤਾਰ ਪੰਜਾਬ ਦੇ ਜਿਹੜੇ ਸੰਤ ਨੇ, ਧਾਰਮਿਕ ਸੰਗਠਨ ਨੇ, ਉਹ ਮੰਗ ਕਰ ਰਹੇ ਨੇ। ਆਮ ਆਦਮੀ ਪਾਰਟੀ ਨੇ ਵਾਅਦਾ ਵੀ ਕੀਤਾ ਸੀ ਕਿ ਅਸੀਂ ਇਸ ਸੰਬੰਧ 'ਚ ਕਾਰਵਾਈ ਕਰਾਂਗੇ ਚੋਣਾਂ ਤੋਂ ਪਹਿਲਾਂ, ਪਰ ਜਿਵੇਂ ਬਾਕੀ ਗਰੰਟੀਆਂ ਭੁਲਾਤੀਆਂ, ਇਹ ਵਾਲਾ ਵਾਅਦਾ ਵੀ ਭੁਲਾਤਾ। ਸੋ ਮੈਂ ਉਹਨਾਂ ਨੂੰ ਅੱਜ ਬੇਨਤੀ ਕੀਤੀ ਹੈ ਕਿ ਅੱਜ ਨਵੇਂ ਸਾਲ ਦਾ ਸ਼ੁਭ ਆਰੰਭ ਹੋ ਰਿਹਾ ਹੈ ਤੇ ਇਸ ਮੌਕੇ ਪੰਜਾਬ ਦੇ ਹਿੰਦੂ ਸਮਾਜ ਦੀ ਬੜੇ ਲੰਬੇ ਸਮੇਂ ਤੋਂ ਜਿਹੜੀ ਮੰਗ ਚੱਲਦੀ ਆ ਰਹੀ ਹੈ ਕਿ ਪੰਜਾਬ ਦੇ ਸਾਰੇ ਜਿਹੜੇ ਧਾਰਮਿਕ ਸਥਾਨ ਜਿਹੜੇ ਸਰਕਾਰ ਦੇ ਕੰਟਰੋਲ 'ਚ ਨੇ, ਉਹਨਾਂ ਨੂੰ ਤੁਰੰਤ ਹਿੰਦੂ ਸਮਾਜ ਨੂੰ ਸੌਂਪਿਆ ਜਾਵੇ ਤਾਂ ਕਿ ਉਹਨਾਂ ਦਾ ਠੀਕ ਰੱਖ ਰਖਾਵ ਹੋਵੇ, ਪੂਰੀ ਮਾਨ ਮਰਿਆਦਾ ਨਾਲ ਉੱਥੇ ਕੰਮ ਹੋਏ ਔਰ ਧਰਮ ਦੇ ਪ੍ਰਚਾਰ 'ਚ ਉਹਨਾਂ ਦੇ ਸਾਧਨਾਂ ਦੀ, ਰਿਸੋਰਸਸ ਦੀ ਵਰਤੋਂ ਹੋ ਸਕੇ। ਸੋ ਇਹ ਬੇਨਤੀ ਮੈਂ ਇਸ ਚਿੱਠੀ ਦੇ ਮਾਧਿਅਮ ਨਾਲ ਮੁੱਖ ਮੰਤਰੀ ਸਾਹਿਬ ਤੋਂ ਕੀਤੀ।